ਹਿੰਦੁਸਤਾਨ ਪਟਿਆਲਾ ਪੁਲਿਸ ਪ੍ਰਸ਼ਾਸਨ ਹਾਏ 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 ਕੋ ਬੜੀ ਹੀ ਕਣੌਣੀ ਹਰਕਤ ਹੋਈ ਹੈ ਪਟਿਆਲੇ ਦੇ ਵਿੱਚ ਭਾਰਤੀ ਸੈਨਾ ਦੇ ਮੌਜੂਦਾ ਕਰਨਲ ਨੇ ਜਿਹੜੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਿਆ ਕੁੱਟਮਾਰ ਵੀ ਇੰਨੀ ਬੇਰਹਿਮੀ ਦੇ ਨਾਲ ਕੀਤੀ ਗਈ ਹੈ ਕਿ ਉਹਨਾਂ ਦੀ ਬਾਹਾਂ ਤੋੜਤੀ ਉਹਨਾਂ ਨੇ ਦੱਸਿਆ ਵੀ ਵੀ ਮੈਂ ਭਾਰਤੀ ਸੈਨਾ ਦੇ ਵਿੱਚ ਆ ਭਾਰਤੀ ਸੈਨਾ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ ਪੰਜਾਬ ਵੀ ਨਹੀਂ ਸਹਿੰਦਾ ਤੇ ਅਸੀਂ ਵੀ ਨਹੀਂ ਸਹਿੰਦੇ ਤੇ ਉਦੋਂ ਬਾਅਦ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਪਟਿਆਲੇ ਦੇ ਉਹਨਾਂ ਕੋਲ ਉਹਨਾਂ ਦੀ ਪਤਨੀ ਵੀ ਉਹਨਾਂ ਦਾ ਬੇਟਾ ਵੀ ਹਾਰੇ ਕੱਢਦਾ ਰਹਿ ਗਿਆ ਵੀ ਇਹਨਾਂ ਦੇ ਖਿਲਾਫ ਪਰਚੇ ਦਰਜ ਕਰੋ ਜਿਹੜੇ ਜਿਹੜੇ ਇਨਸਪੈਕਟਰ ਐਸ ਐਚਓ ਦੇ ਵਿੱਚ ਸੀਗੇ ਜਿਹੜੇ ਜਿਹੜੇ ਉਹਨਾਂ ਦੇ ਗਨਮੈਨ ਸੀਗੇ ਜਿਹੜੇ ਹੰਕਾਰ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਮੌਜੂਦਾ ਕਰਨਲ ਦੇ ਨਾਲ ਕੁੱਟਮਾਰ ਕੀਤੀ ਹੈ ਉਹਦਾ ਬਦਲਾ ਪੂਰਾ ਭਾਰਤ ਅੱਜ ਲੈਣਾ ਚਾਹੁੰਦਾ ਉਹਨਾਂ ਦਾ ਪਰਿਵਾਰ ਜਿੱਥੇ ਲੈਣਾ ਚਾਹੁੰਦਾ ਤਾਂ ਅਸੀਂ ਚਾਹੁੰਦੇ ਆ ਵੀ ਇਹਦੀ ਸੀਬੀਆਈ ਜਾਂਚ ਹੋਵੇ ਜਿਹੜੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਇਕੱਲੇ ਸਸਪੈਂਡ ਕਰਕੇ ਨਹੀਂ ਸਰਨਾ ਮੰਗ ਕੀਤੀ ਗਈ ਹੈ ਪਰਿਵਾਰ ਵੱਲੋਂ ਵੀ सीबीआई ਜਾਂਚ ਹੋਵੇ ਨਾਲ ਦੀ ਨਾਲ ਮੰਗ ਇਹ ਵੀ ਕੀਤੀ ਗਈ ਹੈ ਵੀ ਉਹਨਾਂ ਨੂੰ ਵੀ ਆਮ ਸਿਵિલિયન ਜੇਕਰ ਕਿਸੇ ਦੇ ਨਾਲ ਕੁੱਟਮਾਰ ਇਸ ਬੇਰਹਿਮੀ ਦੇ ਨਾਲ ਕਰਦਾ ਤਾਂ ਉਹਨਾਂ ਨੂੰ ਅੰਦਰ ਡੱਕਿਆ ਜਾਂਦਾ ਹੈ ਉਹਨਾਂ ਨੂੰ ਸਲਾਕਾਂ ਦੇ ਪਿੱਛੇ ਡੱਕਿਆ ਜਾਵੇ ਤਾਂ ਜੋ ਕੋਈ ਵੀ ਇਹੋ ਜਿਹਾ ਜਿਹੜਾ क्रੂਅਲ ਪੁਲਿਸ ਵਾਲਾ ਸਾਰੇ ਕੁਝ ਨਹੀਂ ਹੁੰਦੇ ਪਰ ਜਿਹੜਾ ਇਹੋ ਜੀ ਤਮੀਜ਼ ਰੱਖਦਾ ਹੈ ਖਾਸ ਕਰਕੇ ਫੌਜ ਦੇ ਪ੍ਰਤੀ ਉਹਨੂੰ ਬਣਦੀ ਜੋ ਉਹਨਾਂ ਤੇ ਉਹਦੇ ਖਿਲਾਫ ਕਾਰਵਾਈ ਹੈ ਜੋ ਸਜ਼ਾ ਉਹ ਮਿਲਣੀ ਚਾਹੀਦੀ ਹੈ ਤਾਂ ਜੋ ਅੱਜ ਤੋਂ ਬਾਅਦ ਭਾਰਤੀ ਫੌਜ ਕਣੀ ਕੋਈ ਅੱਖ ਚੱਕ ਕੇ ਨਾ ਦੇਖੇ ਇਹ ਸਭ ਕੁਝ ਅੱਖਾਂ ਦੇ ਵਿੱਚ ਮਿੱਟੀ ਪਾਉਣ ਵਾਲੀਆਂ ਗੱਲਾਂ ਨੇ ਜੀ ਸੈੱਟ ਬਣਾਈ ਆ ਦਾ ਸੈੱਟ ਪਹਿਲਾਂ ਤਾਂ ਇਹਨਾਂ ਨੇ ਅਣਪਛਾਤੇ ਪੁਲਿਸ ਵਾਲੇ ਕਦੇ ਅਜੇ ਤੱਕ ਹੋਇਆ ਵੀ ਤੁਹਾਨੂੰ ਪਛਾਣ ਚ ਨਹੀਂ ਪੁਲਿਸ ਵਾਲੇ ਅਣਪਛਾਤਿਆਂ ਦੇ ਖਿਲਾਫ ਇਹਨਾਂ ਨੇ ਕਾਰਵਾਈ ਕੀਤੀ ਤੇ ਹੁਣ ਜਦੋਂ ਗਵਰਨਰ ਸਾਹਿਬ ਕੋਲ ਗੱਲ ਚਲੀ ਗਈ ਤਾਂ ਜਾ ਕੇ ਇਹਨਾਂ ਨੇ ਐਫ ਆਈ ਆਰ ਕੀਤੀ ਹੈ ਤਾਂ ਜਾ ਕੇ ਨਾਮ ਦੱਸਿਆ ਤਾਂ ਉਹਨਾਂ ਦੀ ਸਿੱਟੇ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਆ ਪਰਿਵਾਰ ਜਦੋਂ ਕਹਿ ਰਿਹਾ ਵੀ ਸੀਬੀਏ ਜਾਂਚ ਕਰਾਈ ਜਾਵੇ ਤਾਂ ਕਿਉਂ ਨਹੀਂ ਕਰਵਾਈ ਜਾਂਦੀ ਪੁਲਿਸ ਦੀ ਜਿਹੜਾ ਰਵਈਆ ਉਹ ਸਾਫ਼ ਦਿਖਾਈ ਦੇ ਰਿਹਾ ਵੀ ਪੁਲਿਸ ਦਾ ਰਵਈਆ ਢੱਲਾਲਾ ਹੈ ਉਹ ਨਹੀਂ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਾਰਵਾਈ ਹੋਵੇ ਮੈਨੂੰ ਨਹੀਂ ਪਤਾ ਕਿ ਉਹਨਾਂ ਕੋਲ ਕੀ ਲੂਪ ਹੋ ਲੈਣਾ ਦੇ ਕਿਉਂ ਨਹੀਂ ਪ੍ਰਸ਼ਾਸਨ ਉਹਦੇ ਖਿਲਾਫ ਕਾਰਵਾਈ ਕਰ ਰਿਹਾ ਕਿਉਂ ਸੀਨੀਅਰ ਅਫਸਰ ਉਹਨਾਂ ਤੋਂ ਡਰੇ ਹੋਇਆ ਇਹ ਸਾਰੀ ਦੀ ਸਾਰਾ ਜੇ ਅਗਰ ਕੋਈ ਪਰਦਾ ਫਾਸ਼ ਕਰੂਗਾ ਤਾਂ NIA ਜਾਂ CBI ਕਰ ਸਕਦੀ ਹੈ CBI ਦੀ ਜਾਂਚ ਇਹਦੇ ਖਿਲਾਫ ਹੋਣੀ ਚਾਹੀਦੀ ਦੂਜਿਆਂ ਦੇ ਪਰਿਵਾਰ ਵੀ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਸੀ ਸਾਡੇ ਜੋ ਬੇਸਪੁਰ ਨੇ ਜੋ ਫੈਸਲਾ ਕਰ ਵੀ ਉਹ ਉਹ ਸਾਈਨ ਮੰਨਿਆ ਜਾਊਗਾ ਨਹੀਂ ਕਿਉਂ ਵੀ ਜਿਹੜੀ ਪੰਜਾਬ ਪੁਲਿਸ ਆ ਉਹ ਪੰਜਾਬ ਪੁਲਿਸ ਦੇ ਖਿਲਾਫ ਹੀ ਕਾਰਵਾਈ ਕਰੂਗੀ ਜਾਂ ਉਹਨਾਂ ਦੀ ਜਾਂਚ ਕਰੂਗੀ ਸੀਬੀਆਈ ਕਿਹੜਾ ਗਲਤ ਜਾਂਚ ਕਰੂਗੀ ਉਹਨਾਂ ਦੀ ਕਾਰਵਾਈ ਨੂੰ ਮੰਨ ਲਵੇ ਦੂਸਰੇ ਪਰਿਵਾਰ ਇੱਥੋਂ ਤੱਕ ਆ ਕੇ ਕਹਿ ਰਹੇ ਆ ਤੇ ਜਿਹੜੇ ਫੌਜੀ ਫੌਜੀ ਜਿਹੜੇ ਕਰਨਲ ਨੇ ਉਹਨਾਂ ਦੇ ਪਰਿਵਾਰ ਨੇ ਇੱਥੋਂ ਤੱਕ ਕਿਹਾ ਵੀ ਸਾਨੂੰ ਜਾਂਦੇ ਹੋਏ ਜਿਹੜੇ ਐਸਐਚਓ ਨੇ ਉਹ ਗੱਲ ਕਹਿ ਕੇ ਗਿਆ ਵੀ ਇਹਨਾਂ ਦੀ ਵੀਡੀਓ ਬਣਾਓ ਕੁੜੀਆਂ ਛੇੜਦੇ ਸੀ ਇੱਕ ਪਿਓ ਤੇ ਪੁੱਤ ਕੀ ਕੁੜੀਆਂ ਛੇੜਨਗੇ ਤੇ ਜਾ ਕੇ ਇਹੋ ਜਿਹੇ ਕਰਵੀਆਂ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ ਜਦੋਂ ਇੱਕ ਵੱਡੇ ਪੁਲਿਸ ਦੇ ਵੱਡੇ ਫੌਜ ਦੇ ਅਫਸਰ ਦੇ ਨਾਲ ਇਹੋ ਜਿਹੀ ਘਣਾਉਣੀ ਹਰਕਤ ਕੀਤੀ ਗਈ ਆ ਇਹਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਤਾਂ ਜੋ ਅੱਗੇ ਤੋਂ ਇੱਕ ਸਬਕ ਦਿੱਤਾ ਜਾ ਸਕੇ